ਇਹ ਜੀ ਅ ਅੱਜ ਦਾ ਇਹ ਸਪੈਸ਼ਲ ਆਪਰੇਸ਼ਨ ਹੈ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਲਾਂਚ ਕੀਤਾ ਗਿਆ। ਜੀ। ਔਰ ਡੀਜੀਪੀ ਸਾਹਿਬ ਦੇ ਸਮੇਤ ਸਾਰੇ ਜ਼ਿਲ੍ਹੇ ਹੈੱਡਕੁਆਰਟਰ ਦੇ ਅਫਸਰ ਨੇ ਇਸ ਜ਼ਿਲ੍ਹਾ ਪੁਲਿਸ ਦੇ ਨਾਲ ਕਮਿਸ਼ਨਰੇਟ ਦੇ ਨਾਲ ਮਿਲ ਕੇ ਸੁਪਰਵਾਈਜ਼ ਕਰ ਰਹੇ ਨੇ ਔਰ ਅੱਜ ਦਾ ਸਪੈਸ਼ਲ ਆਪਰੇਸ਼ਨ ਜਿਹੜਾ ਹੈਗਾ ਖਾਸ ਕਰਕੇ ਜਿਹੜਾ ਬਾਰਡਰ ਏਰੀਆ ਫਰੋਜ਼ਪੁਰ, ਫਾਜ਼ਲਕਾ, ਤਰਨਤਾਰਨ, ਜੀਠਾ, ਮੜਾਲਾ, ਗੁਰਦਾਸਪੁਰ, ਰਾਨਕੋਟ ਉੱਥੇ ਸਾਰਾ ਬਾਰਡਰ ਅੱਜ ਸੀਲ ਹੈ। ਔਰ ਅਸੀਂ ਸਾਰੀ ਫੋਰਸ ਦੇ ਨਾਲ ਉਹ ਚੈੱਕ ਨਹੀਂ ਕਰ ਰਹੇ ਇਵਨ ਜਿਹੜੇ ਪੰਜਾਬ ਦੇ ਬਾਕੀ ਜ਼ਿਲ੍ਹੇ ਵੀ ਨੇ ਉੱਥੇ ਵੀ ਅਜ ਨਾਈਟ ਅਰਮਿਨੇਸ਼ਨ ਚੈੱਕ ਆਪਰੇਸ਼ਨ ਚੱਲ ਰਿਹਾ ਤੇ ਸਾਰੇ ਜਿਹੜੇ ਅਫਸਰ ਨੇ ਉਹ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ ਸੋ ਮੈਂ ਅਪੀਲ ਕਰਦਾ ਆ ਆਮ ਪੰਜਾਬ ਦੇ ਲੋਕਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸੋਕਿਆ ਵੱਲੋਂ ਅਸੀਂ ਹਮੇਸ਼ਾ ਉਨ੍ਹਾਂ ਦੀ ਸੇਵਾ ਲਈ ਹਮੇਸ਼ਾ ਇਸ ਤਰ੍ਹਾਂ ਲਈ ਤਤਪਰ ਹਾਂ ਔਰ ਹਮੇਸ਼ਾ ਉਨ੍ਹਾਂ ਦੀ ਸੇਵਾ ਉੱਤੇ ਖੜੇ ਹਾਂ ਜੀ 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 ਖਾਸ ਇਨਪੁਟ ਹੈ ਜੀ ਇਹ ਖਾਸ ਐਂਪੋਰਟ ਨਹੀਂ ਹੈ ਸਿਰਫ ਰੁਟੀਨ ਦੀ ਚੈਕਿੰਗ ਹੈ ਰੁਟੀਨ ਦੀ ਚੈਕਿੰਗ ਜਿੱਦਾਂ ਡੀਜੀ ਸਾਹਿਬ ਵੱਲੋਂ ਹੁਕਮ ਹੁੰਦਾ ਉਹਦੇ ਮੁਤਾਬਕ ਅਸੀਂ ਕਰਦੇ ਹਾਂ ਜਿਹੜਾ ਜਿਹੜਾ ਮਾਈਂਡ ਬਲਾਸਟ ਵਾਹਨ ਵੱਲੋਂ ਸਾਹਿਬ ਉਹਦੇ ਬਾਅਦ ਕੀ ਕਹਿਣਾ ਚਾਹੋਗੇ ਮਾਈਂਡ ਬਲਾਸਟ ਦੇਖੋ ਅ ਮੈਂ ਤੁਹਾਨੂੰ ਗਿਆ ਕੀਤਾ ਸੀ ਕਿ ਇਹ ਜਿਹੜੇ ਸਾਡਾ ਗਵਾਂਡੀ ਮੁੱਲ ਪਾਕਿਸਤਾਨ ਦੀ ਇਹ ਸੈਕਰੀ ਐਜੰਸੀ ਹੈਗੀ ਆ ਉਹ ਕੋਈ ਨਾ ਕੋਈ ਸ਼ਰਾਰਤ ਕਰਦੀ ਰਹਿੰਦੀ ਆ ਜੀ ਸੋ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਗੁਰਦਾਸਪੁਰ ਜੀ ਬਮਿਆਲ ਏਰੀਆ ਚ ਵੀ ਹੁੰਦੀਆਂ ਦੀਆਂ ਤਾਂ ਕੋਈ ਅਸੀਂ ਘਰੋਂ ਨਾਲ ਹੀ ਜਾ ਜੀ ਵਿਜ਼ਿਟ ਕਰਕੇ ਆਏ ਉੱਥੇ ਜਗਾ ਜੀ ਜਾ ਰਹੇ ਆਂ ਜ ਕਿ ਗੱਲਬਤ ਹੋਈ ਵੀ ਸਰ ਅਧਿਕਾਰੀਆਂ ਦੇ ਨਾਲ ਵੀ ਕਿਉਂ ਇਹਦੇ ਇਹ ਦੱਸ ਸਕਦੇ ਕਿਉਂਕਿ ਜ਼ੀਰੋ ਲਾਈਨ ਤੇ ਹੋਇਆ ਉਹ ਸਾਡਾ ਏਰੀਆ ਆਫ ਆਪਰੇਸ਼ਨ ਨਹੀਂ ਹੈ ਜੀ ਉਹ ਤਾਂ ਬੱਡ ਦੇ ਡਿਫੈਂਸ ਆਫ ਲਾਈਨ ਲਈ ਹੋਰ ਕੀ ਜਿਹੜਾ ਕੀ ਖਾਸੀ ਕੀਤਾ ਗਿਆ ਸੀ ਸੈਕੰਡ ਡਿਫੈਂਸ ਆਫ ਲਾਈਨ ਸਾਡੇ ਤਿੰਨ ਥਾਣੇ ਬੰਦੇ ਨੇ ਬਰਾਮਪੁਰ ਕਲਾਨੌਰ ਔਰ ਦਰਾੰਗਲਾ ਸਾਡੇ 10 ਨਾਕੇ ਨੇ 10 ਨਾਕਿਆਂ 'ਤੇ ਸਾਡੀ ਫੋਰਸ ਲੱਗੀ ਆ ਨਾਕੇ ਲੱਗੇ ਨੇ ਉਹ ਜੀ ਹੁਣ ਮੈਂ ਔਰ ਐਸਐਸਪੀ ਸਾਹਿਬ ਔਰ ਐਸਪੀ ਅਰਕਟ ਸਾਹਿਬ ਜਾਣੇ ਚਾਹ। ਸਰ ਪਬਲਿਕ ਅਵੇਅਰਨਸ ਤੁਹਾਡੇ ਵੱਲੋਂ ਕੀ ਮੈਸੇਜ ਹੈ ਸਰ ਪਬਲਿਕ ਪਬਲਿਕ ਵਾਸਤੇ ਤੇ ਇਹ ਬੀਲ ਆ ਜੀ ਕਿਸੇ ਕੋਈ ਸ਼ੱਕੀ ਬੰਦੇ ਦੀ ਕੋਈ ਹਰਕਤ ਦੇਖਦੇ ਹੋ ਤਾਂ ਲੋਕਲ ਪੁਲਿਸ ਨੂੰ ਇਨਫੋਰਮ ਕਰੋ ਬਾਕੀ ਅਸੀਂ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਇਹ ਅ ਭਰੋਸਾ ਦਿੰਨੇ ਆ ਕਿ ਅਸੀਂ ਉਹਨਾਂ ਦੀ ਸੇਵਾ ਸਰਕਾਰ ਵਾਸਤੇ